सारे जी सृष्टि के रचेता की जाए राम राम सत आदाब हेल्पफुल एन जी ओ वेलफेयर सोसाइटी नर्स सेवा नारायण सेवा फ्री डायलसी सेंटर लुधियाना जबद्दी पंचम हॉस्पिटल मोबाइल नंबर नाइन एट वन फोर सेवन थ्री टू वन टू जीरो अठानवे एक सौ एक सौ मेरे दोस्तों ਏ ਵੀਡੀਓ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰਨੀ ਤੁਹਾਨੂੰ ਮੇਰੇ ਲਈ ਨਹੀਂ ਕਰਨੀ ਮੈਂ ਤੁਹਾਨੂੰ ਇੱਕ ਗੱਲ ਦੱਸਦਾ ਕਦੇ ਸੋਚੋ ਕਿ ਮੈਂ ਆਪਣੀ ਵਾਅਵਾਹੀ ਕਰਨ ਲਈ ਤੁਹਾਡੇ ਕੋਲ ਆ ਵੀਡੀਓ ਕਹਿ ਰਿਹਾ ਸ਼ੇਅਰ ਕਰਿਓ ਤੁਹਾਡਾ ਕਰਤੱਵ ਹੈ ਬੰਦਾ ਇਹ ਖਿਆਲ ਰੱਖਿਓ ਤੁਹਾਡਾ ਕਰਤੱਵ ਹੈ ਬੰਦਾ ਤੁਹਾਨੂੰ ਦੱਸਣ ਜਾ ਰਿਹਾ ਹੈ ਡੈਲਸੀ ਸੈਂਟਰ ਹੈਗਾ ਬਿਲਕੁਲ ਫ੍ਰੀ ਆਫ ਕੋਸਟ ਇੰਡੀਆ ਦਾ ਟੈਕਨੋਲੋਜੀ ਦੇ ਹਿਸਾਬ ਨਾਲ ਇਹ ਪਹਿਲਾ ਡੈਲਸੀ ਸੈਂਟਰ ਹੈ ਨਾਰਥ ਇੰਡੀਆ ਦਾ ਸਭ ਤੋਂ ਵੱਡਾ ਡੈਲਸੀ ਸੈਂਟਰ ਹੈ ਜਿੱਦੇ ਕੋਈ ਕੈਸ਼ ਕਾਊਂਟਰ ਨਹੀਂ ਹੈਗਾ ਜਿੱਥੇ ਤੱਕ ਇਹਦੀ ਕੰਟੀਨਿਊ ਵੀ ਫਿਰਿਆ ਸਾਡੇ ਤੀਸਰੀ ਸੈਪਟ ਜਿਹੜੀ ਕਿ ਸੋਮਵਾਰ ਤੋਂ ਸਾਡੀ ਚੱਲੂ ਹੋ ਰਹੀ ਹੈ ਵੀਡੀਓ ਤਾਂ ਸ਼ੇਅਰ ਕਰਨੀ ਹੈਗੀ ਕਿਉਂਕਿ ਵੱਤ ਵਾ ਜਿਹੜੇ ਡਾਇਲਸਿਸ ਮਰੀਜ਼ ਨੇ ਜਿਹੜੇ ਜ਼ਰੂਰਤਬੰਦ ਮਰੀਜ਼ ਆ ਉਹਨਾਂ ਕੋਲੇ ਵੀਡੀਓ ਪਹੁੰਚ ਚੱਕੇ ਔਰ ਤੁਹਾਨੂੰ ਮੈਂ ਦੱਸ ਦੇਣਾ ਇੱਕ ਡਾਇਲਸਿਸ ਮਰੀਜ਼ ਦਾ ਮਹੀਨੇ ਦਾ ਖਰਚਾ 40000 ਰੁਪਏ ਤੋਂ ਲੈ ਕੇ ਲੱਖ ਰੁਪਏ ਤੱਕ ਦਾ ਹੈਗਾ ਜਿਹਦੇ ਕੋਲੇ ਵੀਡੀਓ ਪਹੁੰਚੂਗੀ ਉਹਦੇ ਉਨੇ ਹੀ ਪੈਸੇ ਬਚਣਗੇ ਤੇ ਤੁਹਾਨੂੰ ਪੁੰਨੇ ਪ੍ਰਾਪਤ ਹੋਊਗਾ ਜੇ ਕਿਸੇ ਦਾਣੀ ਸੱਜਣ ਕੋਲ ਵੀ ਇਹ ਵੀਡੀਓ ਪਹੁੰਚਦੀ ਹੈ ਤਾਂ ਵੀ ਤੁਹਾਨੂੰ ਪੁੰਨੇ ਪ੍ਰਾਪਤੀ ਹੋਊਗੀ ਇਸ ਕਰਕੇ ਮੇਰੇ ਲਈ ਨਾ ਕਰਿਓ ਜੇ ਸੋਚਦੇ ਹੋ ਕਿ ਦੀਪਕ ਅਗਰ ਅਗਲੇ ਕਿਸੇ ਨਾਲ ਕਰਨੇ ਨਾ ਕਰਿਓ ਯਾਰ ਜੇ ਤੁਸੀਂ ਪੌਣ ਖਟਣਾ ਹੈਗਾ ਪੁੰਨੇ ਦੀ ਪ੍ਰਾਪਤੀ ਖਟਣੀ ਹੈਗੀ ਤੇ ਆ ਵੀਡੀਓ ਨੂੰ ਵੱਧ ਤੋਂ ਵੱਧ ਆਪਣੇ ਗਰੁੱਪ ਚ WhatsApp ਤੇ ਸ਼ੇਅਰ ਕਰਿਓ ਤਾਂ ਕਿ ਇਹ ਵੀਡੀਓ ਡੈਲਸਿਸ ਮਰੀਜ਼ਾਂ ਤੱਕ ਪਹੁੰਚ ਸਕੇ ਕਿਉਂਕਿ ਸਾਡੀ ਆਲਰੇਡੀ 24 ਮਸ਼ੀਨਾਂ ਚੱਲ ਰਹੀਆਂ 48 ਮਰੀਜ਼ ਰੋਜ਼ ਸੇਵਾ ਲੈ ਰਹੇ ਨੇ ਡੈਲਸਿਸ ਦੀ ਤੀਜੀ ਸ਼ਿਫਟ ਨਾਲ 24 72 72 ਮਰੀਜ਼ਾਂ ਨੂੰ ਇਹ ਸੇਵਾ ਅਸੀਂ ਦੇ ਸਕਾਂਗੇ ਉਹ ਤੁਹਾਨੂੰ ਦੱਸ ਰਿਹਾ ਅਗਲੇ ਮਹੀਨੇ 11 ਮਹੀਨਾ ਸਾਡੀਆਂ ਹੋਰ ਲੱਗਣ ਜਾ ਰਹੀਆਂ ਉਸ ਤੋਂ ਬਾਅਦ ਇਹ ਸੇਵਾ ਤਕਰੀਬਨ 35 ਮਹੀਨਾ 105 ਮਰੀਜ਼ਾਂ ਨੂੰ ਡੇਲੀ ਮਿਲੂਗੀ ਮੈਂ ਤੁਹਾਨੂੰ ਦੱਸਣਾ ਚਾਹ ਰਿਹਾ ਮੇਰੇ ਦੋਸਤੋ ਇਹ ਵੀਡੀਓ ਡੈਲਸੀਜ਼ ਮਰੀਜ਼ਾਂ ਲਈ ਸ਼ੇਅਰ ਕਰਨੀ ਹੈ ਫਿਰ ਤੁਹਾਨੂੰ ਮੈਂ ਬਾਰ ਬਾਰ ਕਹਿ ਰਿਹਾ ਮੇਰੇ ਲਈ ਨਾ ਕਰਿਓ ਡੈਲਸੀਜ਼ ਮਰੀਜ਼ ਲਈ ਏ ਡੈਲਸ ਤੁਸੀਂ ਪੋਸਟ ਸ਼ੇਅਰ ਕਰੋਗੇ ਪੁੰਨਿਆ ਦੀ ਪ੍ਰਾਪਤੀ ਤੁਹਾਨੂੰ ਹੋਣੀ ਹੈ ਤੁਹਾਡੇ ਪਰਿਵਾਰ ਨੂੰ ਹੋਣੀ ਹੈ ਤੁਹਾਡੇ ਬਿਜ਼ਨਸ ਨੂੰ ਹੋਣੀ ਹੈ ਤੁਹਾਨੂੰ ਮੈਂ ਦੱਸਦਾ ਕਿਉਂਕਿ ਕਿਸੇ ਵੀ ਡੈਲਸੀ ਮਰੀਜ਼ ਆਤੀ ਤੋ 1 ਲੱਖ ਰੁਪਏ ਤੱਕ ਹਰ ਮਹੀਨੇ ਤੁਸੀਂ ਬਚਾਓਗੇ ਜਿਹੜਾ ਮਰੀਜ਼ ਤੁਹਾਡੀ ਆ ਪੋਸਟ ਨੂੰ ਦੇਖ ਕੇ ਸ਼ੇਅਰ ਦੀ ਪੋਸਟ ਨੂੰ ਦੇਖ ਕੇ ਇੱਥੇ ਮਰੀਜ਼ ਜਾਊਗਾ ਤੇ ਮੇਰੇ ਦੋਸਤੋ ਸਾਡੇ ਨਾਲ ਜੁੜੋ ਇਹ ਡੈਲਸੀ ਸੈਂਟਰ ਹੈ ਬਿਲਕੁਲ ਫਰੀ ਆਫ ਕੋਸਟ ਹੈ ਤੁਸੀਂ ਮਰੀਜ਼ਾਂ ਨੂੰ ਵੀ ਪੁੱਛ ਸਕਦੇ ਹੋ ਇੱਥੇ ਆ ਕੇ ਪਹਿਲਾਂ ਇੱਥੇ ਆ ਕੇ ਤੁਸੀਂ ਆ ਡੈਲਸੀ ਸੈਂਟਰ ਨੂੰ ਦੇਖੋ ਫਿਰ ਜਿਨ੍ਹਾਂ ਨੇ ਪਰਮਾਤਮਾ ਨੇ ਦਿੱਤਾ ਹੈਗਾ ਜਿਹੜੇ ਵੱਡੇ ਵੱਡੇ ਬਿਜ਼ਨਸਮੈਨ ਹੈਗੇ ਮੈਂ ਉਹਨਾਂ ਨੂੰ ਵੀ ਹੱਥ ਜੋੜ ਕੇ ਬੇਨਤੀ ਕਰ ਰਿਹਾ ਤੁਸੀਂ ਇਹ ਡੈਲਸੀ ਸੈਂਟਰ ਪਹਿਲਾਂ ਦੇਖੋ ਫਿਰ ਜੇ ਤੁਹਾਡੀ ਇੱਛਾ ਹੋਊਗੀ ਦਾਨ ਦੇਣ ਦੀ ਦਿਓ ਨਹੀਂ ਰਿਆ ਤੁਹਾਨੂੰ ਕੋਈ ਜ਼ਬਰਦਸਤੀ ਨਹੀਂ ਹੈਗੀ ਇਹ ਪਰਮਾਤਮਾ ਦਾ ਉਹ ਮੰਦਰ ਹੈ ਜਿੱਥੇ ਆ ਕੇ ਤੁਹਾਡੀ ਹਰ ਮਨੋ ਕਾਮਨਾ ਪੂਰੀ ਹੁੰਦੀ ਮੈਂ ਤੁਹਾਨੂੰ ਦੱਸਦਾ ਦੇਖੋ ਧਾਰਮਿਕ ਸਥਾਨ ਹੈ ਮੰਦਿਰ ਹੈ ਗੁਰਦੁਆਰਾ ਹੈ ਮਸਜਿਦ ਚਰਚਾ ਆਪਣੇ ਬਣਾਏ ਹੋਏ ਨੇ ਆ ਜਿਹੜਾ ਹੈਗਾ ਇੱਥੇ ਇਹ ਪ੍ਰਮਾਤਮਾ ਦਾ ਬਣਾਇਆ ਡੈਲਸੀ ਸੈਂਟਰ ਹੈ ਜਿੱਥੇ ਲੋਕਾਂ ਨੂੰ ਜੀਵਨ ਦਾਣ ਮਿਲ ਰਿਹਾ ਮੈਂ ਤੁਹਾਨੂੰ ਇਹ ਗੱਲ ਦੱਸਦਾ ਇਸ ਗੱਲ ਦਾ ਬੁਰਾ ਨਾ ਮਨਾਇਓ ਤੁਹਾਡੇ ਵੀ ਆਪਣੇ ਰਾਈਟ ਹੈ ਸੀ ਵੀਡੀਓ ਉਸ ਤਰ੍ਹਾਂ ਬੜੀਆਂ ਸ਼ੇਅਰ ਕਰਦੇ ਨੇ ਅੱਜ ਕੋਈ ਲੜਾਈ ਝਗੜਾ ਦੰਗਾ ਪਸਾਦ ਹੋ ਜਵੇ ਆ ਹੋ ਗਿਆ ਲੱਲਾ ਪੱਬਾ ਫਟਾਫਟ ਵੀਡੀਓ ਸ਼ੇਅਰ ਕਰਦੇ ਨੇ ਆਪਾਂ ਤੇ ਹੁਣ ਤੁਹਾਡਾ ਰਾਈਟ ਦੇਖਦਾ ਕਿੰਨਾ ਖਿਆਗਾ ਇਹ ਵੀਡੀਓ ਜਿਹੜਾ ਦੇਖੂਗਾ ਉਹ ਸ਼ੇਅਰ ਕਰਿਓ ਮੈਂ ਤੁਹਾਨੂੰ ਕਹਿ ਰਿਹਾ ਪਰਮਾਤਮਾ ਤੁਹਾਨੂੰ ਸੁਖ ਸ਼ਾਂਤੀ ਦੇਊਗਾ ਮੈਂ ਤੁਹਾਨੂੰ ਇਹ ਗੱਲ ਦੱਸ ਰਿਹਾ ਔਰ ਮੈਂ ਲੁਧਿਆਣਾ ਵਾਲੇ ਨੂੰ ਪੰਜਾਬੀਆਂ ਨੂੰ ਇਹ ਕਹਿ ਰਿਹਾ ਜੇ ਪਰਮਾਤਮਾ ਦਾ ਮੰਦਰ ਦੇਖਣਾ ਇੱਥੇ ਚੱਲਦੀ ਫਿਰਦਾ ਮੂਰਤੀਆਂ ਨੇ ਇੱਥੇ ਹਰ ਪਰਮਾਤਮਾ ਦਾ ਵਾਸ ਹੈ ਮੇਰੇ ਵਾਹਿਗੁਰੂ ਦਾ ਇੱਥੇ ਵਾਸ ਹੈ ਆਈ ਮੰਦਰ ਹੈ ਆਈ ਗੁਰਦੁਆਰਾ ਹੈ ਮਸਜਿਦ ਹੈ ਚਾਰ ਚੇ ਸਭ ਕੁਝ ਇੱਥੇ ਹੀ ਹੈ ਪਰਮਾਤਮਾ ਲੋਕਾਂ ਚ ਆਗਾ ਕਿਤੇ ਧਾਰਮਿਕ ਸਥਾਨਾਂ ਚ ਪਰਮਾਤਮਾ ਨਹੀਂ ਹੈ ਉੱਥੇ ਮੰਦੀ ਸ਼ਾਂਤੀ ਮਿਲਦੀ ਹੈ ਤੇ ਰਮ ਫਿਰ ਸਾਰੇ ਵਾਦੀ ਆ ਤਾਂ ਪਸਿਆ ਕਰੋ ਪੁੰਨਿਆ ਕਰੋ ਪਰਮਾਤਮਾ ਦਾ ਨਾਮ ਲਓ ਉਹ ਤਾਂ ਘਰੇ ਬੈਠ ਕੇ ਵੀ ਸਾਰਾ ਕੁਝ ਹੋਆ ਬਿਜ਼ਨਸ 'ਚ ਬੈਠ ਕੇ ਚਲਦੇ ਫਿੱਟੇ ਵੀ ਲੈ ਸਕਦੇ ਤੁਸੀਂ ਠੀਕ ਹੈ ਨਾ ਮੇਰੇ ਦੋਸਤੋ ਫਿਰ ਤੁਹਾਨੂੰ ਮੈਂ ਲਾਸਟ ਹੱਥ ਜੋੜ ਕੇ ਕਹਿ ਰਿਹਾ ਇਹ ਵੀਡੀਓ ਨੂੰ ਸ਼ੇਅਰ ਕਰੋ ਤਾਂ ਕਿ ਮਰੀ ਸਾਡੇ ਨਾਲ ਸੰਪਰਕ ਕਰ ਸਕਦੇ ਨੇ ਫਿਰ ਤੁਹਾਨੂੰ ਮੈਂ ਲਾਸਟ ਆਪਣਾ ਮੋਬਾਈਲ ਨੰਬਰ 9814732120 9814732120 ਜੈ ਹਿੰਦ ਜੈ ਭਾਰਤ